ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਮਹਾਨ ਗਾਇਕ ਅਮਰ ਸਿੰਘ chamkila ਜੀ ਦਾ ਇੱਕ ਬੇਹੱਦ ਦੁਰਲੱਭ ਦਸਤਾਵੇਜ਼ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਇਹ ਦਸਤਾਵੇਜ਼ ਉਹਨਾਂ ਦਾ ਇੱਕ ਚਿੱਠੀ ਦੇ ਰੂਪ ਵਿੱਚ ਹੈ, ਜਿਹੜੀ ਕਿ ਉਹਨਾਂ ਨੇ ਆਪਣੀ ਕੈਨੇਡਾ ਫੇਰੀ ਦੇ ਦੌਰਾਨ ਲਿਖੀ ਸੀ। ਇੱਥੇ ਇਹ ਵੀ ਦੱਸ ਦਈਏ,
ਮਈ ਉੱਨੀ ਸੌ ਸਤਾਸੀ ਦੇ ਵਿੱਚ
ਅਮਰ ਸਿੰਘ chamkila ਅਤੇ ਅਮਰਜੋਤ ਆਪਣੇ ਕੈਨੇਡਾ ਟੂਰ ਤੇ ਸੀ। ਤਾਂ ਦੋਸਤੋ, ਇਹ ਚਿੱਠੀ ਅਮਰ ਸਿੰਘ chamkila ਜੀ ਨੇ
ਅੱਠ ਮਈ ਉੱਨੀ ਸੌ ਸਤਾਸੀ
ਨੂੰ ਕੈਨੇਡਾ ਤੋਂ ਹੀ ਲਿਖੀ ਸੀ, ਜਿਹੜੀ ਕਿ ਉਹਨਾਂ ਨੇ ਆਪਣੇ shagird ਬੱਬੂ ਉਰਫ Chamak chamkila ਅਤੇ Kikkar Dalewala ਨੂੰ ਲਿਖੀ ਸੀ। ਇਸ ਚਿੱਠੀ ਵਿਚਲੇ ਬੋਲ ਦੋਸਤੋ ਬੜੇ ਹੀ ਗੌਰ ਕਰਨ ਵਾਲੇ ਨੇ ਅਤੇ ਇਸ ਤੇ ਬੜੀ ਡੂੰਘਾਈ ਨਾਲ ਵਿਸ਼ਲੇਸ਼ਣ ਵੀ ਕੀਤਾ ਜਾ ਸਕਦਾ ਹੈ, ਕਿਉਂਕਿ ਇਸ ਚਿੱਠੀ ਵਿੱਚ ਲਿਖਿਆ ਉਹਨਾਂ ਦਾ ਇੱਕ ਇੱਕ ਬੋਲ ਉਸ ਸਮੇਂ ਉਹਨਾਂ ਨਾਲ ਬੀਤ ਰਹੇ ਹਾਲਾਤਾਂ ਨੂੰ ਬਿਆਨ ਕਰਦਾ ਹੈ। ਤਾਂ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਜੋ ਅੱਜ ਦੀ ਜਿਹੜੀ ਵੀਡੀਓ ਹੈ ਸ਼ੁਰੂ ਕਰਦੇ ਹਾਂ। ਤਾਂ ਅਮਰ ਸਿੰਘ chamkila ਜੀ ਦੀ ਚਿੱਠੀ ਅੱਜ ਤੁਹਾਡੇ ਅਸੀਂ ਰੂਬਰੂ ਕਰਨ ਜਾ ਰਹੇ ਹਾਂ ਜੀ। ਆਜੋ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਸਭ ਤੋਂ ਪਹਿਲਾਂ chamkila ਜੀ ਲਿਖਦੇ ਨੇ, ਕੀ ਲਿਖਦੇ ਨੇ? ਮੈਂ ਕੈਨੇਡਾ ਠੀਕ ਠਾਕ ਪਹੁੰਚ ਗਿਆ ਹਾਂ, ਕੋਈ ਫਿਕਰ ਨਹੀਂ ਕਰਨਾ। ਬਾਕੀ ਮੈਨੂੰ ਉਮੀਦ ਹੈ ਤੁਸੀਂ ਹਰ ਤਰ੍ਹਾਂ ਨਾਲ ਹਰ ਗੱਲ ਦਾ ਧਿਆਨ ਰੱਖ ਰਹੇ ਹੋਵੋਗੇ। chamkila ਜੀ ਇਹ ਗੱਲ ਆਪਣੇ shagird ਜਿਹੜੇ ਕਿ Chamak chamkila ਅਤੇ Kikkar Dalewala ਨੂੰ ਸੰਬੋਧਨ ਹੋ ਕੇ ਲਿਖ ਰਹੇ ਨੇ। ਇੱਥੇ ਇਹ ਵੀ ਦੱਸ ਦਈਏ ਦੋਸਤੋ ਕਿ ਜਿਹੜੇ Chamak chamkila ਨੇ ਅਤੇ Kikkar Dalewala ਨੇ, ਇਹ chamkila ਜੀ ਦੇ, ਇਹਨਾਂ ਨੂੰ ਆਪਾਂ ਸੱਜੀਆਂ ਖੱਬੀਆਂ ਬਾਹਾਂ ਵੀ ਕਹਿ ਸਕਦੇ ਹਾਂ, ਕਿਉਂਕਿ ਜਿਹੜੇ Chamak chamkila ਸੀਗੇ ਉਹਨਾਂ ਦਾ ਮਤਲਬ ਜਿਹੜਾ ਘਰੇਲੂ ਨਾਂ ਸੀਗਾ ਉਹ ਬੱਬੂ ਸੀ। chamkila ਜੀ ਉਹਨਾਂ ਨੂੰ ਬੱਬੂ ਹੀ ਕਹਿ ਕੇ ਬੁਲਾਉਂਦੇ ਹੁੰਦੇ ਸੀ। ਇਹ ਜਿਹੜੇ Chamak chamkila ਸੀ, ਭਾਵ ਬੱਬੂ ਸੀਗੇ, ਇਹ chamkila ਜੀ ਦੇ ਮਤਲਬ ਚੌਵੀ ਘੰਟੇ ਉਹ ਇਹਨਾਂ ਦੇ ਘਰੇ ਹੀ ਰਿਹਾ ਕਰਦੇ ਸੀ। ਇਹਨਾਂ ਦੇ ਘਰ ਦਾ ਸਾਰਾ ਕੰਮ ਸਫਾਈ ਤੋਂ ਲੈ ਕੇ ਬਰਤਨਾਂ ਤੱਕ ਦਾ, ਉਹਨਾਂ ਦੇ ਕੁੜਤੇ ਚਾਦਰੇ ਪ੍ਰੈਸ ਕਰਨ ਤੱਕ ਦਾ ਵੀ ਜਿਹੜਾ ਕੰਮ ਸੀਗਾ ਉਹ ਬੱਬੂ ਵੀਰ ਹੀ ਸਾਂਭਦੇ ਸੀਗੇ ਜੀ। ਅਤੇ ਜਿਹੜੇ Kikkar Dalewala ਸੀਗੇ ਉਹ ਉਹਨਾਂ ਦਾ ਦਫ਼ਤਰ ਦਾ ਕੰਮ ਸਾਂਭਦੇ ਹੁੰਦੇ ਸੀ। ਤਾਂ ਅੱਗੇ ਕੀ ਲਿਖਦੇ ਨੇ ਚਿੱਠੀ ਦੇ ਵਿੱਚ chamkila ਜੀ? ਇਹ ਤਾਂ ਤੁਸੀਂ ਪੜ੍ਹ ਲਿਆ, ਮੈਨੂੰ ਉਮੀਦ ਹੈ ਤੁਸੀਂ ਹਰ ਤਰ੍ਹਾਂ ਨਾਲ ਹਰ ਗੱਲ ਦਾ ਧਿਆਨ ਰੱਖ ਰਹੇ ਹੋਵੋਗੇ। ਬਾਕੀ ਮੈਂ, ਇਹ ਦੋਸਤੋ ਆ ਜਾਂਦੀ ਹੈ ਲਾਈਨ, ਬਾਕੀ ਮੈਂ ਡਾਕਟਰ ਸਾਹਿਬ ਨੂੰ ਨਹੀਂ ਮਿਲ ਸਕਿਆ, ਉਹਨਾਂ ਨੂੰ ਮੇਰੇ ਵੱਲੋਂ ਕਹਿ ਦੇਣਾ ਕਿ ਸਾਰੇ ਹਿਸਾਬ ਮੈਂ ਵਾਪਸ ਆ ਕੇ ਕਰਾਂਗਾ। ਇੱਥੇ ਦੋਸਤੋ ਇਹ ਵੀ ਦੱਸ ਦਈਏ ਕਿ ਜਿਹੜੇ ਡਾਕਟਰ ਸਾਹਿਬ ਦੀ ਗੱਲ ਇੱਥੇ ਉਹ ਕਰ ਰਹੇ ਨੇ, ਇਹ ਨੇ ਜੀ ਡਾਕਟਰ ਗੁਰਬਚਨ ਸਿੰਘ, ਮੋਗੇ ਵਾਲੇ ਵੈਦ ਜਿਨ੍ਹਾਂ ਨੂੰ ਕਹਿ ਦਿੰਦੇ ਆ ਜੀ। ਇਹ ਮੋਗੇ ਵਾਲੇ ਡਾਕਟਰ ਸਾਹਿਬ ਉਹੀ ਨੇ ਜਿਨ੍ਹਾਂ ਦੀ ਬਿਲਡਿੰਗ ਦੇ ਵਿੱਚ chamkila ਜੀ ਦਾ ਦਫ਼ਤਰ ਸੀਗਾ। ਇਹ ਸਾਰੀ ਬਿਲਡਿੰਗ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਇਹ ਮੋਗੇ ਵਾਲੇ ਡਾਕਟਰ ਸਾਹਿਬ ਦੀ ਬਿਲਡਿੰਗ ਵੱਜਦੀ ਹੁੰਦੀ ਸੀਗੀ ਜੀ ਉਦੋਂ। ਤਾਂ ਉਹਨਾਂ ਡਾਕਟਰ ਸਾਹਿਬ ਦਾ ਇਹ ਜ਼ਿਕਰ ਵਿੱਚ chamkila ਜੀ ਕਰ ਰਹੇ ਨੇ, ਤਾਂ ਹੀ ਉਹ ਕਹਿ ਰਹੇ ਨੇ ਇਹਦੇ ਵਿੱਚ ਕੋਈ ਸ਼ਾਇਦ ਕੋਈ ਕਿਰਾਏ ਨੂੰ ਲੈ ਕੇ ਗੱਲ ਹੋ ਰਹੀ ਹੈ ਜੀ ਦਫ਼ਤਰ ਦੇ, ਇਹੀ ਹਿਸਾਬ ਕਿਤਾਬ ਹੋ ਸਕਦਾ ਹੈ ਜੀ। ਤਾਂ ਹੀ ਕਹਿ ਰਹੇ ਨੇ ਕਿ ਉਹਨਾਂ ਨੂੰ ਮੇਰੇ ਵੱਲੋਂ ਕਹਿ ਦੇਣਾ ਕਿ ਸਾਰੇ ਹਿਸਾਬ ਮੈਂ ਵਾਪਸ ਆ ਕੇ ਕਰਾਂਗਾ। ਇਹ ਚਮਕੀਲਾ ਜੀ ਲਿਖ ਰਹੇ ਨੇ। ਅਤੇ ਅੱਗੇ ਜੀ ਕੀ ਕਹਿ ਰਹੇ ਨੇ ਉਹ, ਬਾਕੀ ਕਿੱਕਰ ਬੱਬੂ ਤੁਸੀਂ ਮੇਰੇ ਛੋਟੇ ਵੀਰ ਹੋ, ਇਸ ਲਈ ਮੈਂ ਦਫ਼ਤਰ ਦੀ ਜ਼ਿੰਮੇਵਾਰੀ ਤੁਹਾਡੇ 'ਤੇ ਸੁੱਟੀ, ਬਾਕੀ ਕਿਸੇ ਕਿਸਮ ਦਾ ਉਲਾਂਭਾ ਨਹੀਂ ਖੱਟਣਾ। ਇਹ ਦੋਸਤੋ ਦੇਖੋ ਸਭ ਤੋਂ ਵੱਡੀ ਗੱਲ ਹੈ ਅਤੇ ਸਿਆਣੀ ਗੱਲ ਉਹਨਾਂ ਨੇ ਵਿੱਚ ਲਿਖੀ ਹੈ ਜੀ। ਤੁਸੀਂ ਆਪਣੇ ਅਖਾੜੇ ਬੁੱਕ ਕਰਨੇ ਹਨ, ਨਾ ਕਿ ਕਿਸੇ ਨੂੰ ਕਰਾਉਣੇ। ਅੱਗੇ ਲਿਖਦੇ ਹਨ, ਬਾਕੀ ਮੈਂ ਜੁਲਾਈ ਤੱਕ ਵਾਪਸ ਆ ਜਾਵਾਂਗਾ ਅਗਰ ਇੰਗਲੈਂਡ ਦਾ ਪ੍ਰੋਗਰਾਮ ਬਣ ਗਿਆ। ਦੇਖੋ ਉਹਨਾਂ ਦਾ ਦੋਸਤੋ ਅਖੀਰਲੇ ਅਖਾੜਿਆਂ ਦੇ ਵਿੱਚ ਚਮਕੀਲਾ ਜੀ ਦਾ ਇਹ ਜਿਹੜਾ ਇੰਗਲੈਂਡ ਦਾ ਪ੍ਰੋਗਰਾਮ ਹੈ, ਇਹਦੇ ਬਾਰੇ ਉਹ ਕਈ ਅਖਾੜਿਆਂ ਦੇ ਵਿੱਚ ਗੱਲਬਾਤ ਵੀ ਕਰਦੇ ਸੁਣ ਰਹੇ ਹਨ। ਇਹ ਅਸੀਂ ਨਾਲ ਤੁਹਾਨੂੰ ਕਲਿੱਪ ਵੀ ਸੁਣਾ ਦਿੰਦੇ ਹਾਂ ਜੀ।
ਭਾਈ ਲਿੱਤਰਾਂ ਵਾਲੇ ਵੀ ਬਣਾ ਰਿਹਾ ਨਾ ਸ਼ਮੀਰ ਬਾਈ ਬਿ- ਬਿੱਕਰ ਸਿੰਘ ਦੇ ਰਿਸ਼ਤੇਦਾਰ ਨੇ, ਅਹ ਖੈਰ ਨਾਮ ਮੈਂ ਥੋੜ੍ਹਾ ਜਿਹਾ ਭੁੱਲ ਗਿਆ। ਚਲ ਭਜਨ ਸਿੰਘ ਬਾਈ ਜੀ ਹੋਰੀ ਮੇਰੇ ਕੋਲੇ ਦਫ਼ਤਰ ਵੀ ਆਏ ਸੀਗੇ, ਇਹਨਾਂ ਨਾਲ ਮੇਰੀ ਇੰਗਲੈਂਡ ਦੀ ਗੱਲਬਾਤ ਚੱਲ ਰਹੀ ਹੈ, ਦੇਖਦੇ ਕੀ ਬਣਦਾ ਜੀ। ਹਾਂਜੀ।
ਠੀਕ ਹੈ ਜੀ, ਇਹ ਇਹਨਾਂ ਨੇ ਥੋੜ੍ਹੇ ਟਾਈਮ ਬਾਅਦ ਇੰਗਲੈਂਡ ਜਾਣਾ ਸੀਗਾ ਜੀ। ਉਸ ਤੋਂ ਬਾਅਦ ਕੀ ਲਿਖਦੇ ਨੇ, ਅਗਰ ਇੰਗਲੈਂਡ ਦਾ ਪ੍ਰੋਗਰਾਮ ਬਣ ਗਿਆ ਸ਼ਾਇਦ ਲੇਟ ਹੋ ਜਾਵਾਂ। ਠੀਕ ਹੈ ਜੀ, ਬਾਕੀ ਸਭ ਠੀਕ ਠਾਕ ਹੈ, ਹੋ ਸਕੇ ਤਾਂ ਇੱਕ ਅੱਧਾ ਚੱਕਰ ਜ਼ਮੀਨ 'ਤੇ ਮਾਰ ਲਿਆ ਕਰੋ। ਦੇਖੋ ਜਿਹੜੀ ਚਮਕੀਲਾ ਸਾਹਿਬ ਦੀ ਆਪਣੀ ਮਿਹਨਤ ਦੀ ਕਮਾਈ ਦੀ ਉਦੋਂ ਜਿਹੜੀ ਚਮਕੀਲਾ ਸਾਹਿਬ ਅਖਾੜੇ ਲਾਉਂਦੇ ਸੀਗੇ, ਤਾਂ ਉਹਨਾਂ ਨੇ ਆਪਣੀ ਕਮਾਈ ਦੇ ਵਿੱਚੋਂ ਸੱਤ ਅੱਠ ਕਿੱਲੇ ਜ਼ਮੀਨ ਦੇ ਵੀ ਲਏ ਹੋਏ ਸੀਗੇ ਜੀ। ਉਹ ਟਾਈਮ ਦੇ ਵਿੱਚ ਸੱਤੋਵਾਲ ਢੇਰੀ, ਲੁਧਿਆਣੇ ਦੇ ਕੋਲੇ ਪਿੰਡ ਹੈ ਜੀ ਇਹ ਸੱਤੋਵਾਲ ਢੇਰੀ, ਉੱਥੇ ਇਹਨਾਂ ਨੇ ਸੱਤ ਅੱਠ ਕਿੱਲੇ ਜ਼ਮੀਨ ਦੇ ਲਏ ਹੋਏ ਸੀਗੇ, ਜਿਹਦੇ ਵਿੱਚੋਂ ਚਾਰ ਪੰਜ ਕਿੱਲੇ ਅਮਰ ਸਿੰਘ ਚਮਕੀਲਾ ਜੀ ਦੇ ਨਾਂ ਸੀਗੇ ਅਤੇ ਦੋ ਤਿੰਨ ਕਿੱਲੇ ਸੀਗੇ ਜਿਹੜੇ, ਜਾਂ ਚਾਰ ਸੀਗੇ ਸ਼ਾਇਦ, ਮੈਨੂੰ ਕਰੈਕਟ ਇਹਦਾ ਸਹੀ ਅੰਕੜਾ ਨਹੀਂ ਪਤਾ, ਇਹ ਬੀਬਾ ਅਮਰਜੋਤ ਜੀ ਦੇ ਨਾਂ ਸੀਗੇ ਜੀ। ਕੀ ਕਹਿ ਰਹੇ ਨੇ ਜੀ, ਇੱਕ ਅੱਧਾ ਚੱਕਰ ਜ਼ਮੀਨ 'ਤੇ ਮਾਰ ਲਿਆ ਕਰੋ, ਜਿਨ੍ਹਾਂ ਦਿਨਾਂ ਝੋਨਾ ਲੱਗਣਾ ਹੈ ਉਹਨਾਂ ਦਿਨਾਂ ਵਿੱਚ ਖਾਸ ਖਿਆਲ ਰੱਖਣਾ, ਬਾਕੀ ਚਾਚੇ ਨੂੰ ਕਹਿ ਦੇਣਾ ਸਾਰੇ ਕੰਮ ਦਾ ਹਰ ਪੱਖੋਂ ਧਿਆਨ ਰੱਖੇ। ਇਹ ਕਈ ਵੀਰਾਂ ਨੂੰ ਇੱਥੇ ਨਹੀਂ ਪਤਾ ਹੋਊਗਾ, ਜਿਹੜੇ ਚਾਚਾ ਜੀ ਦੀ ਇੱਥੇ ਗੱਲ ਕਰ ਰਹੇ ਨੇ ਉਹ ਚਾਚੇ ਦੀ, ਉਹ ਆਪਣੇ ਫਾਦਰ ਸਾਹਿਬ ਨੂੰ, ਆਪਣੇ ਬਾਪੂ ਜੀ ਨੂੰ ਉਹ ਚਾਚਾ ਕਹਿ ਕੇ ਬੁਲਾਉਂਦੇ ਹੁੰਦੇ ਸੀ। ਈਵਨ ਉਹਨਾਂ ਦੇ ਜਿਹੜੇ ਸਾਰੇ ਭੈਣ ਭਰਾ ਸੀਗੇ ਮਤਲਬ ਉਹ ਵੀ ਮਤਲਬ ਆਪਣੇ ਜਿਹੜਾ ਉਹਨਾਂ ਦਾ ਪਿਓ ਸੀਗੇ ਜੀ ਹਰੀ ਸਿੰਘ ਜੀ, ਉਹਨਾਂ ਨੂੰ ਉਹ ਚਾਚਾ ਕਹਿ ਕੇ ਹੀ ਬੁਲਾਇਆ ਕਰਦੇ ਸੀ। ਅਤੇ ਚਾਚੇ ਨੂੰ, ਬਾਕੀ ਚਾਚੇ ਨੂੰ ਕਹਿ ਦੇਣਾ ਸਾਰੇ ਕੰਮ ਦਾ ਹਰ ਪੱਖੋਂ ਧਿਆਨ ਰੱਖੇ, ਕਿਸੇ ਨਾਲ ਲੜਨਾ ਝਗੜਨਾ ਨਹੀਂ। ਦੇਖੋ ਇਹ ਵੀ ਬਹੁਤ ਵੱਡੀ ਗੱਲ ਲਿਖੀ ਹੈ ਜੀ ਉਹਨਾਂ ਨੇ, ਕਿਸੇ ਨਾਲ ਲੜਨਾ ਝਗੜਨਾ ਨਹੀਂ। ਇੱਕ ਦੋਸਤੋ ਜਿਹੜੀ ਲਾਈਨ ਇਹਦੇ ਵਿੱਚ ਖਾਸ ਧਿਆਨ ਦੇਣ ਵਾਲੀ ਹੈ ਜੀ ਅਤੇ ਗੌਰ ਕਰਨ ਵਾਲੀ ਹੈ, ਇਸ ਚੀਜ਼ 'ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ, ਕਿਉਂਕਿ ਬਹੁਤ ਵੱਡੀ ਗੱਲ ਜਿਹੜੀ ਮੈਂ ਅਗਲੀ ਤੁਹਾਨੂੰ ਸੁਣਾਉਣ ਜਾ ਰਿਹਾ, ਜਿਹੜੀ chamkila ਸਾਹਿਬ ਨੇ ਆਪਣੇ ਹੱਥਾਂ ਨਾਲ ਲਿਖੀ ਹੋਈ ਹੈ, ਉਹ ਬਹੁਤ ਸਾਰੇ ਸਵਾਲ ਛੱਡ ਕੇ ਜਾਊਗੀ ਅਤੇ ਤੁਸੀਂ ਸਮਝ ਸਕਦੇ ਹੋ ਵੀ ਕਿਹੜੀ ਕੰਡੀਸ਼ਨਾਂ ਦੇ ਵਿੱਚ, ਕਿਹੜੇ ਹਾਲਾਤਾਂ ਦੇ ਵਿੱਚ ਇਹ ਗੱਲ ਉਹਨਾਂ ਚਿੱਠੀ ਦੇ ਰੂ ਚਿੱਠੀ ਦੇ ਵਿੱਚ ਇਹ ਲਿਖੀ ਸੀ। ਕੀ ਲਿਖਿਆ ਹੋਇਆ ਜੀ? ਬੱਬੂ ਦਫ਼ਤਰ, ਬੱਬੂ ਮਤਲਬ ਉਹਨਾਂ ਦਾ ਜਿਹੜਾ shagird ਸੀਗੇ Chamak chamkila, ਉਹਨੂੰ ਕਹਿ ਰਹੇ ਨੇ, ਬੱਬੂ ਦਫ਼ਤਰ ਕਿਸੇ ਦੀ ਝੇਪ ਜਾਂ ਡਰ 'ਚ ਆ ਕੇ ਬੰਦ ਨਹੀਂ ਕਰਨਾ। ਅਗਰ ਕੋਈ ਧਮਕੀ ਦਿੰਦਾ ਤਾਂ ਡਰਨਾ ਨਹੀਂ, ਕਿਸੇ ਕਲਾਕਾਰ ਦੇ ਮੂੰਹ ਨਹੀਂ ਲੱਗਣਾ, ਮਸਤ ਰਹਿਣਾ। ਇਹ ਵੀ ਲਿਖਿਆ ਹੋਇਆ ਜੀ। ਅਖੀਰ 'ਚ ਕੀ ਲਿਖਦੇ ਨੇ ਕਿ ਮੈਂ ਆ ਕੇ ਇੱਕ ਇੱਕ ਤੋਂ ਬਦਲਾ ਲਊਂਗਾ। ਆਹ ਦੇਖੋ ਜੀ ਕੀ ਲਿਖਿਆ ਹੋਇਆ ਕਿ ਮੈਂ ਆ ਕੇ ਇੱਕ ਇੱਕ ਤੋਂ ਬਦਲਾ ਲਊਂਗਾ। ਇਹ ਵੀ ਬਹੁਤ ਵੱਡੀ ਗੱਲ ਹੈ ਜੀ। ਕਿਹੜੇ ਬਦਲੇ ਦੀ ਉਹ ਗੱਲ ਕਰਦੇ ਨੇ ਅਤੇ ਕਿਹਦੇ ਨਾਲ ਉਹਨਾਂ ਨੇ ਬਦਲਾ ਲੈਣਾ ਸੀਗਾ ਜੀ? ਕੀ ਉਹਨਾਂ ਨੂੰ ਅਜਿਹਾ ਇੰਗਲੈਂਡ ਉੱਥੇ ਕੈਨੇਡਾ ਗਏ ਹੋਏ ਸੀ, ਉੱਥੇ ਕੀ ਅਜਿਹਾ ਪਤਾ ਲੱਗਿਆ ਉਹਨਾਂ ਨੂੰ? ਇਹ ਹੁਣ ਉਹੀ ਜਾਣਦੇ ਨੇ ਜਾਂ ਰੱਬ ਜਾਣਦਾ ਜੀ। ਤਾਂ ਅਖੀਰ 'ਚ ਉਹਨਾਂ ਨੇ ਆਪਣਾ ਨਾਂ ਬੋਲਿਆ ਲਿਖਿਆ ਹੋਇਆ ਜੀ, Amar Singh Chamkila, ਅੱਠ ਮਈ ਉੱਨੀ ਸੌ ਸਤਾਸੀ। ਤਾਂ ਬਹੁਤ ਬਹੁਤ ਧੰਨਵਾਦ ਦੋਸਤੋ। ਇਹ ਸੀ ਉਸ ਮਹਾਨ ਕਲਾਕਾਰ ਦੀ ਆਪਣੇ ਹੱਥਾਂ ਨਾਲ ਲਿਖੀ ਚਿੱਠੀ, ਜਿਹੜੀ ਕਿ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਰਾਹੀਂ ਬੋਲ ਕੇ ਸੁਣਾਈ ਹੈ ਜੀ। ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦਿਓ ਜੀ।